ਲੋ ਦੋਸਤੋ, ਅਸੀਂ ਲਾਈਵ ਹੋਏ ਇਸ ਵੇਲੇ। ਤੁਹਾਨੂੰ ਦੱਸ ਦਈਏ ਕਿ ਪਿੰਡ ਕੋਟ ਬਾਦਲ ਖਾਂ ਤੋਂ, ਜਿੱਥੇ ਕਿ ਅ, ਤੁਹਾਨੂੰ ਦੱਸ ਦਈਏ ਕਿ ਜਗ੍ਹਾ ਜਿਹੜੇ ਕਿ ਦੱਸੀ ਜਾ ਰਹੀ ਆ ਅ, ਦੋ ਭਰਾਵਾਂ ਦੀ ਆ, ਤੇ ਜਿਹੜੇ ਕਿ ਇੱਥੇ ਸਫੇਦੇ ਲਗਾਏ ਗਏ ਸੀਗੇ ਤੇ ਇੱਕ ਭਰਾ ਵੱਲੋਂ ਵੱਢ ਦਿੱਤੇ ਗਏ ਬਿਨਾਂ ਪੁੱਛੇ। ਜਿਹੜੀ ਦੂਸਰੀ ਪਾਰਟੀ ਆ, ਉਹਨਾਂ ਨੇ ਸਾਡੇ ਨਾਲ ਕੰਟੈਕਟ ਕੀਤਾ ਤੇ ਉਹਨਾਂ ਨਾਲ ਗੱਲਬਾਤ ਕਰਦੇ ਆ, ਪੁੱਛਦੇ ਆ ਪੂਰਾ ਮਾਮਲਾ ਕੀ ਹੈ। ਹਾਂਜੀ ਭਾਈ, ਕੀ ਨਾਮ ਜੀ ਆਪਣਾ?
ਅਮਰਜੀਤ ਸਿੰਘ।
ਕੀ ਗੱਲ ਹੋਈ ਭਾਈ ਸਾਰੀ?
ਇਹ ਸਾਡੇ ਸਫੈਦੇ ਸਾਂਝੇ ਆ।
ਅੱਛਾ ਜੀ।
ਸਾਂਝੀ ਜਗ੍ਹਾ ਤੇ ਆ।
ਜੀ।
ਇਹ ਜੋ ਕੁਲਵਿੰਦਰ ਕੌਰ ਆ ਨਾ,
ਜੀ।
ਕੌਣ ਹੈ ਕੁਲਵਿੰਦਰ ਕੌਰ ਕੌਣ ਜੀ?
ਉਹ ਧੱਕੇ ਨਾਲ- ਕੁਲਵਿੰਦਰ ਕੌਰ ਮੇਰੀ ਭਰਜਾਈ ਆ।
ਅੱਛਾ ਜੀ।
ਕਿਹੜੇ ਪਿੰਡ ਤੋਂ?
ਆਹ ਕੋਟ ਬਾਦਲ ਖਾਂ ਪਿੰਡ।
ਅੱਛਾ ਜੀ।
ਉਹਨੇ ਬਾਹਰੋਂ ਮੁੰਡੇ ਸੱਦ ਕੇ ਨਾ ਦਸ ਪੰਦਰਾਂ ਤੇ ਲੱਕੜਹਾਰੇ ਸੱਦ ਕੇ ਉਹਨੇ ਅੱਜ ਧੱਕੇ ਨਾਲ ਵੱਢੇ ਆ।
ਜੀ। ਅੱਛਾ ਜੀ। ਅੱਛਾ ਜੀ।
ਹਾਂਜੀ।
ਤੇ ਤੁਸੀਂ ਪੁਲਿਸ ਕੰਪਲੇਂਟ ਕੀਤੀ?
ਹਾਂਜੀ, ਅਸੀਂ ਪੁਲਿਸ ਕੰਪਲੇਂਟ ਕੀਤੀ ਆ, ਪੁਲਿਸ ਆਈ ਸੀ।
ਅੱਛਾ ਜੀ।
ਪੁਲਿਸ ਆ ਕੇ ਫਿਰ ਰੋਕ ਕੇ ਗਈ।
ਜੀ, ਜਿਹੜੇ ਬੰਦੇ ਆਏ ਸੀਗੇ ਉਹ ਤੁਹਾਡੇ ਪਹਿਚਾਣ ਤੇ ਆ ਜਾਂ ਕਿੱਦਾਂ?
ਇੱਕ ਮੁੰਡੇ ਹੀ ਪਛਾਣਦੇ ਆ।
ਅੱਛਾ ਜੀ।
ਹਾਂਜੀ।
ਇਹ ਜਿਹੜਾ ਰਕਬਾ ਆ, ਇਹ ਜਿੱਥੇ ਆਪਾਂ ਖੜੇ ਆ ਇਸ ਵੇਲੇ ਸਾਰਾ ਹੀ, ਇਹ ਜਿੱਥੇ ਸਫੈਦੇ ਲੱਗੇ ਹੋਏ ਆ, ਇਹ ਤੁਹਾਡਾ ਆ ਜਾਂ ਇਹ ਸਾਂਝਾ ਰਕਬਾ ਇਹ?
ਹਾਂਜੀ। ਹਾਂਜੀ। ਇਹ ਸਾਡਾ ਸਾਂਝਾ ਹੈ ਜੀ।
ਅੱਛਾ
ਹੂੰ।
ਇੱਧਰ ਘੁੰਮ ਲਓ ਜੀ।
ਅੱਛਾ, ਸਾਂ- ਸਾਂਝਾ ਰਕਬਾ ਨਾ ਇਹ? ਇ- ਇੱਥੇ ਖੜੇ ਮਾੜਾ ਜਿਹਾ।
ਸਾਂਝਾ ਰਕਬਾ।
ਇੱਧਰ ਤੁਸੀਂ ਇੱਥੇ ਖੜੋ ਜੀ। ਤੇ ਦ- ਜਿਹੜੇ
ਅੱਛਾ, ਕਿੰਨੇ ਕਿੰਨੇ ਭਰਾ ਤੁਸੀਂ ਜੀ?
ਅਸੀਂ ਚਾਰ ਭਰਾ ਆ।
ਇਹ ਜਾਣੀ ਚੌਂ ਭਰਾਵਾਂ ਦਾ ਇਹ ਚ ਹਿੱਸਾ ਆ ਇਹ ਇਸ ਜਗ੍ਹਾ ਦੇ ਵਿੱਚ, ਤੇ ਇਸ ਸਫੈਦੇ ਤੁਹਾਡੇ ਸਾਂਝੀ ਆ?
ਹਾਂ, ਚੌਂ ਦਾ ਹਿੱਸਾ ਹੈ। ਇੱਕ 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 ਭਰਾ ਜੀ- ਜਿਹੜੀ ਗ- ਪਟ- ਵਢਾਉਂਦੀ ਆ ਨਾ ਕੁਲਵਿੰਦਰ ਕੌਰ, ਉਹਦੇ ਘਰ ਵਾਲੇ ਨੇ, ਸਾਡੇ ਭਰਾ ਨੇ, ਸਾਡੇ ਫਾਦਰ ਨੇ ਬੇਦਖਲ ਕੀਤਾ।
ਹਾਂ ਹਾਂ। ਅੱਛਾ, ਉਹਨਾਂ ਨੂੰ ਬੇਦਖਲ ਕੀਤਾ ਆ।
ਉਹ ਬੇਦਖਲ ਕੀਤਾ।
ਅੱਛਾ, ਉਹੋ ਹੀ ਸਫੈਦੇ ਵਢਾ ਰਹੇ ਆ
ਉਹੀ ਸਫੈਦੇ ਵਢਾ ਰਿਹਾ। ਤੁਹਾਨੂੰ ਅਸੀਂ ਅਖਬਾਰ ਵੀ ਦਿਖਾ ਦਿੰਦੇ ਆ ਬੇਦਖਲ ਦੀ।
ਬੇਦਖਲ ਦੀ। ਠੀਕ ਹੈ।
ਹੂੰ।
ਕੀ ਕਾਰਨ ਕੀ ਉਹਦਾ, ਮਤਲਬ ਕਿ ਤੁਹਾਡੇ ਨਾਲ ਕੋਈ ਲੱਗ ਡਾਟ ਉਹਨਾਂ ਦੀ ਪਹਿਲਾਂ ਜੀ?
ਹਾਂਜੀ।
ਲੱਗ ਡਾਟ ਵੀ ਆ ਉਹਨਾਂ ਨਾਲ ਕੋਈ?
ਲਾਗਟ ਸਾਡੇ ਕੇਸ ਚੱਲਦੇ ਆ, ਇਹਦਾ ਵੀ ਕੇਸ ਚੱਲਦਾ।
ਅੱਛਾ ਜੀ।
ਹਾਂਜੀ।
ਇਹ ਪਲਾਟ ਦਾ ਵੀ ਕੇਸ ਚੱਲਦਾ ਆ?
ਪਲਾਟ ਦਾ ਵੀ ਕੇਸ ਚੱਲਦਾ।
ਕੇਸ ਚੱਲਦੇ ਨੂੰ ਕਿੰਨਾ ਟਾਈਮ ਹੋ ਗਿਆ?
ਇਹਨੂੰ ਵੀ ਹੋਈ ਗਿਆ ਅੱਠ ਨੌਂ ਸਾਲ ਹੋ ਗਏ ਆ।
ਅੱਛਾ ਜੀ।
ਉਹਨੇ ਫਾਦਰ ਦਾ ਕੇਸ ਕੀਤਾ ਸੀ ਇਹਨੇ, ਕਮਲਜੀਤ ਨੇ, ਜਿਹੜਾ ਬੇਦਖਲ ਕੀਤਾ ਆ।
ਜੀ। ਅੱਛਾ ਜੀ।
ਸਾਡੇ ਫਾਦਰ ਤੇ ਕੇਸ ਕੀਤਾ ਸੀਗਾ, ਨਾਲ ਮੇਰਾ ਵੀ ਨਾਂ ਲਿਖਾਇਆ ਫਾਦਰ ਦੇ।
ਅੱਛਾ ਜੀ।
ਹਾਂ, ਹੁਣ ਫਾਦਰ ਡੈਥ ਹੋ ਗਈ ਆ, ਉਹ ਕੇਸ ਚੱਲਦਾ ਹਾਲੇ, ਮੈਂ ਕੇਸ ਮੈਂ ਝਗੜਦਾ।
ਅੱਛਾ ਜੀ। ਅੱਛਾ ਜੀ।
ਹਾਂਜੀ।
ਤੇ ਜਦੋਂ ਮੌਕੇ 'ਤੇ ਪੁਲਿਸ ਪਹੁੰਚੀ, ਪੁਲਿਸ ਵੱਲੋਂ ਕੋਈ ਕਾਰਵਾਈ ਕੀਤੀ ਗਈ?
ਪੁਲਿਸ ਆਈ ਸੀ, ਉਹਨਾਂ ਨੂੰ ਤਿੰਨ ਵਜੇ ਦਾ ਟਾਈਮ ਦੇ ਕੇ ਗਏ ਆ ਵੀ ਤਿੰਨ ਵਜੇ ਆਇਆ ਤੁਸੀਂ ਦੋਵੇਂ ਤਰ੍ਹਾਂ ਆਇਓ।
ਅੱਛਾ ਜੀ। ਅੱਛਾ ਜੀ।
ਤੇ ਜਿਹੜੇ ਬਾਹਰੋਂ ਮੁੰਡੇ ਸੱਦੇ ਸੀ ਉਹ ਸਾਰੇ ਫਿਰ ਨ- ਪੁਲਿਸ ਦੇਖ ਕੇ ਭੱਜ ਗਏ।
ਜੀ, ਇਹ ਕਦੋਂ ਦੀ ਵਾਰਦਾਤ ਆ, ਮਤਲਬ ਅੱਜ ਦੀ ਹੈ ਗੱਲ?
ਹਾਂਜੀ, ਅੱਜ ਦੀ ਗੱਲ ਹੈ, ਬਾਰਾਂ ਕੁ ਵਜੇ ਦੀ ਹੈ ਲਗਭਗ।
ਅੱਛਾ ਜੀ, ਅੱਜ ਦੁਪਹਿਰੇ ਬਾਰਾਂ ਵਜੇ ਵੱਢੇ ਗਏ ਤੇ?
ਨਹੀਂ, ਵੱਡੇ ਵੱਡੇ ਸਵੇਰ ਦੇ ਹੀ ਵੱਢਦੇ ਸੀ ਇਹ, ਕੋਈ ਨੌ ਨੌ ਕੁ ਵਜੇ ਵੱਢਣ ਲੱਗੇ ਸੀ ਆ ਕੇ।
ਅੱਛਾ ਜੀ। ਤੇ ਤੁਹਾਨੂੰ ਕਿੱਦਾਂ ਪਤਾ ਲੱਗਾ ਜੀ ਇੱਥੇ ਵੱਢ ਰਹੇ ਆ ਅ, ਸਫੇਦੇ?
ਸਾਨੂੰ ਅਸੀਂ ਤਾਂ ਕੋਲ ਦੀ ਲੰਘੇ ਸੀਗੇ, ਅਸੀਂ ਅਸੀਂ ਖੂਹ ਤੋਂ ਆਏ ਸੀ ਘਰ ਨੂੰ।
ਅੱਛਾ ਜੀ।
ਸਾਡਾ ਇਹ ਰਸਤਾ ਆ।
ਜੀ ਜੀ।
ਜਦੋਂ ਇਹ- ਉਦੋਂ ਅਸੀਂ ਦੇਖੇ ਵੱਢਦੇ।
ਤੇ ਤੁਸੀਂ ਰੋਕਣ ਦੀ ਕੋਸ਼ਿਸ਼ ਨਹੀਂ ਕੀਤੀ, ਪੁੱਛਿਆ ਨਹੀਂ ਵੀ ਕੌਣ ਹੈ ਜਗੜ?
ਸਾਤੋਂ ਰੁਕੇ ਨਹੀਂ ਜੀ ਉਹ।
ਅੱਛਾ ਜੀ।
ਹਾਂਜੀ, ਰੁਕੇ ਨਹੀਂ ਸਾਤੋਂ।
ਕਿੰਨੇ ਬੰਦੇ ਆਏ ਸੀ ਟੋਟਲ?
ਬੰਦੇ ਜੀ ਛੇ ਸੱਤ ਜਣੇ ਸੀ, ਲੱਕੜਹਾਰੇ ਸੀਗੇ ਜਿਹੜੇ ਵੱਢਦੇ ਸੀ।
ਅੱਛਾ ਜੀ। ਜੀ।
ਬਾਕੀ ਬਾਰਾਂ ਤੇਰਾਂ ਬੰਦੇ ਦੂਜ- ਦੂਸਰੇ ਸੀਗੇ ਜਿਹੜੇ ਇੰਨੇ ਬਾਹਰੋਂ ਸੱਦੇ ਬੰਦੇ ਬਦਮਾਸ਼।
ਜੀ, ਜਿਹੜੇ ਲੱਕੜਹਾਰ ਵੱਢਦੇ ਸੀਗੇ ਉਹਨਾਂ ਨੂੰ ਤੁਸੀਂ ਪੁੱਛਣਾ ਸੀ ਵੀ ਕਿਹਤੋਂ ਪੁੱਛ ਕੇ ਵੱਢਦੇ, ਤੁਸੀਂ ਕੋਈ ਗੱਲਬਾਤ ਨਹੀਂ ਕਰੀ ਕੀਤੀ ਇਹਨਾਂ?
ਉਹ ਪਹਿਲਾਂ ਉਹ ਹਟ ਗਏ ਸੀ ਪਹਿਲਾਂ ਵੱਢਣੋਂ।
ਅੱਛਾ ਜੀ।
ਉਹ ਹਟ ਕੇ ਵੱਢਣੋਂ, ਮੈਂ ਚੱਲ ਗਿਆ ਸੀ ਫਿਰ Nurmahal ਨੂੰ ਥਾਣੇ ਚੱਲ ਗਿਆ ਦਰਖਾਸਤ ਦੇਣ।
ਅੱਛਾ ਜੀ।
ਤੇ ਮਗਰੋਂ ਫਿਰ ਉਹ ਉਹਨਾਂ ਜਾ ਕੇ ਲੈ ਆਏ ਮੁੰਡੇ।
ਅੱਛਾ ਜੀ।
ਦੁਬਾਰੇ ਫਿਰ ਵੱਢਣ ਲੱਗ ਪਏ।
ਠੀਕ ਹੈ ਜੀ।
ਹਾਂਜੀ।
ਤੇ ਹੁਣ ਤੁਸੀਂ ਕੀ ਮੰਗ ਕਰਨਾ ਚਾਹੁੰਦੇ?
ਮੰਗ ਸਾਨੂੰ ਨਿਆਂ ਮਿਲਣਾ ਚਾਹੀਦਾ।
ਜੀ।
ਹਾਂਜੀ।
ਠੀਕ ਹੈ। ਸੋ ਤੁਹਾਨੂੰ ਦੱਸ ਦਈਏ ਕਿ ਪਿੰਡ ਕੋਟ ਬਾਦਲ ਖਾਂ ਤੋਂ ਲਾਈਵ ਹੋਏ ਸੀਗੇ, ਜਿੱਥੇ ਕਿ ਇਹ ਦੱਸਿਆ ਜਾ ਰਿਹਾ ਕਿ ਅ, ਸਫੇਦੇ ਜਿਹੜੇ ਕਿ ਵੱਢ ਦਿੱਤੇ ਗਏ ਆ ਤੇ ਜਿਹੜੇ ਕਿ ਦੂਸਰੀ ਪਾਰਟੀ ਤੇ ਐਲੀਗੇਸ਼ਨ ਲਗਾ ਰਹੇ ਆ, ਸੋ ਉਸ ਦੀ ਗੱਲ ਦੀ ਅਸੀਂ ਪੁਸ਼ਟੀ ਨਹੀਂ ਕਰਦੇ। ਜੇਕਰ ਦੂਸਰੀ ਪਾਰਟੀ ਆਪਣਾ ਪੱਖ ਰੱਖਣਾ ਚਾਹੁੰਦੀ ਹੈ ਤਾਂ ਉਹ ਵੀ ਸਾਡੇ ਨਾਲ ਕੰਟੈਕਟ ਕਰ ਸਕਦਾ ਆ। ਸੋ ਇਸੇ ਹੀ ਤਸਵੀਰਾਂ ਨਾਲ ਤੁਹਾਡੇ ਕੋਲ ਲੈਣੀ ਹੈ ਇਜਾਜ਼ਤ। ਨਵੀਆਂ ਤੇ ਤਾਜ਼ਾ ਖਬਰਾਂ ਦੇਖਣ ਲਈ ਜੁੜੇ ਰਹੋ ਤੁਸੀਂ Nurmahal ਲਾਈਵ ਨਿਊਜ਼ ਚੈਨਲ ਦੇ ਨਾਲ। ਹੁਣ ਤੱਕ ਸਾਡੇ ਨਾਲ ਜੁੜੇ ਰਹਿਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।